Punjab ਦੀ ਬਰਬਾਦੀ ਦੀਆਂ ਕਹਾਣੀਆਂ ਜਿਹੜੀਆਂ ਤੁਹਾਨੂੰ ਅੱਜ ਅਸੀਂ ਦਿਖਾਉਣੀਆਂ ਨੇ ਵੀ ਕਿਵੇਂ ਪੰਜਾਬ ਕਿਹੜੇ ਪੱਖਾਂ ਤੋਂ ਬਰਬਾਦ ਹੋ ਰਿਹਾ, ਤਬਾਹ ਹੋ ਰਿਹਾ, ਬੰਜਰ ਹੋ ਰਿਹਾ। ਜਿੱਥੇ ਸਮੇਂ ਦੀਆਂ ਸਰਕਾਰਾਂ, ਇਹ ਪੰਜਾਬ ਦੇ ਦੁਸ਼ਮਣ ਲੋਕ ਜ਼ਿੰਮੇਵਾਰ ਨੇ, ਉੱਥੇ ਅਸੀਂ ਵੀ ਜ਼ਿੰਮੇਵਾਰ ਆ। ਆ ਬਾਈ ਝੋਨਾ ਲੱਗੀ ਜਾਂਦਾ, 11 ਤਰੀਕ ਦਿੱਤੀ ਆ ਸਰਕਾਰ ਨੇ, ਪਰ 11 ਤੋਂ 5-6 ਦਿਨ ਪਹਿਲਾਂ ਹੀ ਚੱਕਤਾ ਕੰਮ। ਜੇ ਆਪਾਂ 25, 28, 22, 20 ਜੂਨ ਤੱਕ ਵੀ ਝੋਨਾ ਲੱਗ ਗਏ, ਕੋਈ ਮਾੜਾ ਨਹੀਂ, ਕੋਈ ਝਾੜ ਦਾ ਅਸਰ ਨਹੀਂ ਪੈਂਦਾ, ਕੋਈ ਝਾੜ ਘਟਦਾ ਨਹੀਂ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਬੀਜ ਨੇ ਹਾਈਬ੍ਰਿਡ ਆ ਗਏ ਆ, ਉਹਦੇ ਨਾਲ ਝਾੜ ਓਨਾ ਹੀ ਨਿਕਲ ਆਉਂਦਾ। ਨਾਲੇ ਉਦੋਂ ਨੂੰ ਅੱਜ ਤੋਂ ਮੰਨ ਲਓ ਅੱਜ ਤੋਂ 20 ਦਿਨਾਂ ਬਾਅਦ ਜਿਹੜਾ ਮੀਂਹਾਂ ਨੇ ਸ਼ੁਰੂ ਹੋ ਜਾਣਾ, ਮਾਨਸੂਨ ਆ ਜਾਣੀ ਆ, ਉਹਦੇ ਨਾਲ ਲਾਉਣ ਸਾਰ ਹੀ ਝੋਨੇ ਨੇ ਚੱਲ ਪੈਣਾ। ਪਰ ਪਤਾ ਨਹੀਂ ਪੰਜਾਬੀਆਂ ਨੂੰ ਐਡੀ ਕਿਹੜੀ ਅੱਗ ਲੱਗੀ ਆ, ਪਤਾ ਨਹੀਂ ਕਿਹੜੇ ਖੂਹ 'ਚ ਡਿੱਗਣਾ ਜਾ ਕੇ। ਆਪਾਂ ਤਬਾਹ ਕਰ ਰਹੇ ਹਾਂ ਬਾਈ ਪੰਜਾਬ ਨੂੰ। ਪੰਜਾਬ ਦੇ ਧਰਤੀ ਦੇ ਉੱਤੇ 14.5 ਲੱਖ ਦੇ ਕਰੀਬ ਜਿਹੜੇ ਬੋਰ ਲੱਗੇ ਨੇ, 14.5 ਲੱਖ ਜਿਹੜਾ ਬੋਰ ਆ ਪੰਜਾਬ ਦੀ ਧਰਤੀ ਤੇ, 14.5 ਲੱਖ ਜਿਹੜੀਆਂ ਮੋਰੀਆਂ ਹੋਈਆਂ ਨੇ, ਮੋਰੇ ਕੀਤੇ ਗਏ ਪੰਜਾਬ ਦੀ ਧਰਤੀ ਤੇ, 14.5 ਲੱਖ ਬੋਰ ਜਿਹੜਾ ਪਾਣੀ ਥੱਲੋਂ ਨਿਕਲ ਰਿਹਾ ਧਰਤੀ ਹੇਠੋਂ, 28 ਬਿਲੀਅਨ ਕਿਊਬਿਕ ਮੀਟਰ ਪਾਣੀ ਧਰਤੀ ਹੇਠੋਂ ਖਿੱਚਿਆ ਜਾ ਰਿਹਾ ਤੇ ਕਰੀਬ ਕਰੀਬ 27 ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਉਹ ਇਕੱਲੇ ਇਹ ਜਿਹੜੇ ਆਹ ਬੋਰ ਨੇ ਧਰਤੀ ਦੇ ਉੱਤੇ ਲੱਗੇ ਵੇ, ਖੇਤੀਬਾੜੀ ਲਈ ਆਪਾਂ ਪਾਣੀ ਵਰਤਦੇ ਆ, ਇਹ ਪਾਣੀ ਆਪਾਂ ਖਿੱਚ ਰਹੇ ਹਾਂ। ਇਹ ਕਹਿੰਦੇ ਵੀ ਜੇ ਕਰੀਬ 17 ਬਿਲੀਅਨ ਕਿਊਬਿਕ ਮੀਟਰ ਪਾਣੀ ਕੱਢ ਗਏ, ਉਹਦੀ ਪੂਰਤੀ ਹੋ ਸਕਦੀ ਆ, ਪਰ ਅਸੀਂ ਕੱਢ ਰਹੇ ਹਾਂ 28 ਬਿਲੀਅਨ ਕਿਊਬਿਕ ਮੀਟਰ, ਜਾਣੀ 11 ਬਿਲੀਅਨ ਕਿਊਬਿਕ ਮੀਟਰ ਅਸੀਂ ਵੱਧ ਪਾਣੀ ਕੱਢ ਰਹੇ ਹਾਂ, ਜਿਹਦੇ ਕਰਕੇ ਧਰਤੀ ਹੇਠੋਂ ਸਾਡਾ ਪਾਣੀ ਲਗਾਤਾਰ ਮੁੱਕ ਰਿਹਾ। ਜਿਵੇਂ ਫਤਿਹਗੜ੍ਹ ਸਾਹਿਬ ਦੇ ਵਿੱਚ ਖਬਰਾਂ ਆਈਆਂ, ਰੋਪੜ ਦੀਆਂ ਖਬਰਾਂ ਆਈਆਂ ਵੀ ਕਈ ਪਿੰਡਾਂ ਦੇ ਵਿੱਚੋਂ ਪਾਣੀ ਜਿਹੜਾ ਥੱਲਿਓਂ ਮੁੱਕਣਾ ਪਿੰਡਾਂ 'ਚ ਸ਼ੁਰੂ ਹੋ ਗਿਆ। ਆ ਮੇਰੇ ਨਾਲ ਕਿਸਾਨ ਬੈਠੇ ਨੇ, ਖੇਤੀ ਕਰਦੇ ਨੇ, ਆਪਾਂ ਇਹਨਾਂ ਨੂੰ ਪੁੱਛ ਲੈਂਦੇ ਆ ਬਾਈ ਵੀ ਹਰ ਸਾਲ ਬਾਈ ਤੁਸੀਂ ਦੱਸਿਓ ਵੀ ਇੱਥੇ ਆਪਾਂ ਏਰੀਏ 'ਚ ਬੈਠੇ ਆ, ਕਿੰਨੇ ਫੁੱਟ ਪਾਣੀ ਥੱਲੇ ਜਾਂਦਾ ਤੇ ਕਿੰਨੇ ਤੁਸੀਂ ਟੋਟੇ ਹਰ ਵਾਰੀ ਜਿਹੜਾ ਪਾ ਦਿੰਦੇ ਹੋ ਮੋਟਰਾਂ ਬੋਰਾਂ 'ਚ?
ਇਹ ਬਾਈ ਅੰਦਾਜ਼ਾ ਅੰਦਾਜ਼ਾ ਨਾ 20 ਫੁੱਟ ਦੀ ਲਗਭਗ ਪਾਈਪ ਆਉਣ ਲੱਗੀ ਹੁਣ, ਅੱਗੇ 10 ਫੁੱਟ ਦੀ ਡਿਲੀਵਰੀ ਹੁੰਦੀ।
ਹਾਂ,
ਇੱਕ ਤਾਂ ਹਰੇਕ ਬੰਦਾ ਪਾਉਂਦਾ ਹੀ ਪਾਉਂਦਾ, ਜਿਹੜੇ ਕੈਪਟੀਆਂ ਸੀ ਘੱਟੋ ਘੱਟ 540 ਤੋਂ ਲੈ ਕੇ 600 ਫੁੱਟ ਤੱਕ ਕੈਪਟੀਆਂ ਕਰੀਆਂ ਨੇ। ਦੋ ਦੋ ਟੋਟੇ ਸਾਰੇ ਪਾਉਣੇ ਆ ਮੰਨ ਕੇ ਚੱਲੋ।
ਅੱਛਾ, ਜਿਹਨੇ ਇੱਕ ਸਾਲ 'ਚ
ਹਾਂ ਵੀ ਹਾਂ, 8 ਡਿਲੀਵਰੀਆਂ ਤੋਂ ਮੈਂ ਸ਼ੁਰੂ ਕਰਿਆ ਸੀ ਆਪਦਾ ਤੇ ਹੁਣ 17.5 ਹੋ ਗਈਆਂ।
ਕੈ ਸਾਲ 'ਚ
10, ਮਤਲਬ ਸਾਰੇ 5-7 ਸਾਲਾਂ ਦੇ ਵਿੱਚ ਵਿੱਚ।
ਜਿਹਨੇ ਕਿੰਨਾ ਪਾਣੀ ਥੱਲੇ ਗਿਆ। ਦੇਖੋ ਕਿੰਨੀ ਫਿਕਰ ਤੇ ਚਿੰਤਾ ਵਾਲੀ ਗੱਲ ਆ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਇੱਥੇ ਪੀਣ ਲਈ ਪਾਣੀ ਵੀ ਨਹੀਂ ਬਚਣਾ ਤੇ ਫਸਲਾਂ ਨੂੰ ਤਾਂ ਬਹੁਤ ਦੂਰ ਦੀ ਗੱਲ ਆ।
ਧਰਤੀ ਬਾਈ ਬੰਜਰ ਹੋਣੀ ਆ, ਰੇਗਿਸਤਾਨ ਬਣ ਜਾਣਾ ਪੰਜਾਬ ਦੀ ਧਰਤੀ ਨੇ। ਜਿਵੇਂ ਤੁਹਾਡੀਆਂ ਪ੍ਰਜਾਤੀਆਂ ਖਤਮ ਹੋ ਗਈਆਂ, ਕਿੰਨੀਆਂ ਪ੍ਰਜਾਤੀਆਂ ਦੁਨੀਆ ਦੇ ਵਿੱਚੋਂ ਇੱਥੇ ਜਾਨਵਰਾਂ ਦੀਆਂ, ਪੰਛੀਆਂ ਦੀਆਂ ਖਤਮ ਹੋ ਗਈਆਂ, ਐਂ ਤੁਹਾਡੀ ਪ੍ਰਜਾਤੀ ਪੰਜਾਬ ਦੀ ਧਰਤੀ ਤੋਂ ਪੰਜਾਬੀਆਂ ਦੀ ਪ੍ਰਜਾਤੀ ਖਤਮ ਹੋ ਜਾਣੀ ਹੈ। ਇਹਦੇ ਜ਼ਿੰਮੇਵਾਰ ਅਸੀਂ ਲੋਕ ਆ। ਤੁਸੀਂ ਬਾਈ ਕਿਸਾਨ ਹੋ, ਤੁਸੀਂ ਵੀ ਝੋਨਾ ਲਾਉਂਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਯਾਰ ਵੀ ਆਪਾਂ ਨੂੰ ਇਹ ਜਿਹੜੀ ਤੁਹਾਡੇ ਕੋਲ ਨਹਿਰੀ ਪਾਣੀ ਕਿੰਨਾ ਕੁ ਆਉਂਦਾ?
ਨਹਿਰੀ ਪਾਣੀ ਬਈ ਉਹੀ ਮੰਨ ਲਓ ਵੀ 20-30% ਏਰੀਆ ਜਿਹੜਾ ਰਮਦਾ, 70% ਦਾ ਝੋਨਾ ਸਾਰਾ ਕੋਈ ਕੋਈ ਫਸਲ ਹੀ ਹੈ, ਉਹ ਬੋਰਾਂ ਦੇ ਪਾਣੀ ਤੇ ਹੀ ਸੀਮਤ ਆ ਸਾਰੀ।
ਹਾਂ, ਯਾਰ ਨਹਿਰੀ ਪਾਣੀ ਆਉਂਦਾ ਹੀ ਨਹੀਂ ਹੈਗਾ ਪੰਜਾਬ 'ਚ।
ਹਾਂ, ਨਹਿਰੀ ਘੱਟ ਆਉਂਦਾ। ਹਾਂ,
ਨਹਿਰਾਂ ਬੰਦ ਪਈਆਂ, ਪੰਜਾਬ ਦੀਆਂ ਨਹਿਰਾਂ ਸੁੱਕੀਆਂ ਪਈਆਂ, ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ ਉਹ ਨੱਕੋ ਨੱਕ ਭਰੀਆਂ ਜਾਂਦੀਆਂ।
ਹੁਣ ਝੋਨਾ ਲੋਕਾਂ ਨੇ ਸ਼ੁਰੂ ਕਰਤਾ, ਬੰਦੀ ਹੋ ਗਈ, ਨਾ ਸੂਏ 'ਚ ਪਾਣੀ ਆ ਨਾ ਨਹਿਰ 'ਚ ਪਾਣੀ ਆ।
ਨਹਿਰ 'ਚ ਪਾਣੀ ਹੈ।
ਹਾਂ,
ਮੁੱਖ ਮੰਤਰੀ ਕਹਿੰਦਾ ਮੈਂ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ।
ਦਰਖਤ।
ਅਸਲ ਬਾਈ ਕਾਰਨ ਪਤਾ ਕੀ ਹੈ ਬਾਈ, ਤੁਸੀਂ ਹੋਰ ਵੀ ਦੇਖੋ, ਅਸੀਂ ਜ਼ਿੰਮੇਵਾਰ ਅਸੀਂ ਕਿਵੇਂ ਆ? ਸਾਨੂੰ ਮੋਟਰਾਂ ਦੇ ਬਿੱਲ ਮਾਫ ਕਰਤੇ, ਆਪਾਂ ਬਿੱਲ ਭਰਨਾ ਨਹੀਂ ਛੱਡਿਆ, ਆਟੋਮੈਟਿਕ ਕੜਚਾ ਚੱਲੋ ਜੀ ਘਰੇ ਆ ਗਏ।
ਇੱਕ ਹੋਰ ਕੰਮ ਆ ਬਾਈ, ਡੇਢ ਮਹੀਨਾ ਹੋ ਗਿਆ ਜਦੋਂ ਝੋਨੇ ਦੀ ਲਵਾਈ ਹੁੰਦੀ ਆ, ਮੀਂਹਾਂ ਦੀ ਲੋੜ ਹੁੰਦੀ ਆ, ਹੁਣ ਟਰਾਲੀਆਂ ਭਰੀਆਂ ਦੀਆਂ ਭਰੀਆਂ, ਤੁਸੀਂ ਆਰਿਆਂ ਤੇ ਜਾ ਕੇ ਦੇਖੋ, ਲੋਕਾਂ ਨੇ ਝੋਨੇ ਵਾਲੇ ਵਾਹਣਾਂ 'ਚ ਕਿਤੇ ਇੱਕ ਦਰਖਤ ਡੱਕਾ ਨਹੀਂ ਛੱਡਦੇ ਬਈ, ਵੜ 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 ਵੜ, ਹਾਂ, ਢੇਰ ਲਾਈ ਜਾਂਦੇ ਨੇ, ਦਰਖਤ ਲਾ ਨਹੀਂ ਰਹੇ।
ਹਾਂ ਹਾਂ ਹਾਂ, ਇਹ ਮੈਂ ਪਹਿਲਾਂ ਵੀ ਬੋਲ ਕੇ ਆਇਆ ਬਾਈ, ਬਹੁਤ ਬਹੁਤ ਜ਼ਿਆਦਾ।
ਮੈਂ ਪਰਸੋਂ ਚੌਥੇ ਸੁਣਿਆ ਸੀਗਾ ਕੋਈ ਰਿਪੋਰਟ ਸਰਕਾਰੀ ਵੀ ਆਪਣੇ ਇੰਡੀਆ 'ਚ 28 ਰੁੱਖ ਆਉਂਦੇ ਆ ਇੱਕ ਬੰਦੇ ਨੂੰ, ਜਿਹੜੇ ਕੈਨੇਡਾ 'ਚ 10,000, ਆਸਟ੍ਰੇਲੀਆ ਸ਼ਾਇਦ 4000, ਜਰਮਨ 'ਚ 3000 ਰੁੱਖ ਆ ਘੱਟੋ ਘੱਟ।
ਹਾਂ ਹਾਂ,
ਆਪਣੇ ਮਤਲਬ 28 ਵੀ ਪੁਰਾਣੇ ਪੁਰਾਣੇ ਅੰਕੜੇ ਹੋਣਗੇ, ਕਿਹੜੇ 28 ਛੱਡਿਆ।
ਨਹੀਂ ਨਹੀਂ, ਇਹਦਾ ਪੁਰਾਣੇ ਆ। ਹੁਣ ਕਿੱਥੇ ਬਾਈ, ਕਿੰਨੀਆਂ ਸੜਕਾਂ ਤੋਂ ਪੱਟ ਤੇ, ਕਿੰਨੇ ਲੋਕਾਂ ਨੇ ਖੇਤਾਂ 'ਚੋਂ ਪੱਟ ਤੇ।
ਹੂੰ
ਇਹੀ ਮੈਂ ਅੱਗੇ ਬੋਲ ਕੇ ਆਇਆ ਬਾਈ, ਸੜਕ ਦੇ ਉੱਤੇ ਖੜਾ ਦਰਖਤ ਆ, ਪਹੀ ਤੇ ਖੜਾ, ਖਾਲ ਤੇ ਖੜਾ, ਮਿੰਟ ਲਾਉਂਦੇ ਆ। ਉਹ ਵੀ ਪੱਟਣ ਲੱਗੇ ਮਿੰਟ ਲਾਉਂਦੇ ਆ, ਤੇ ਵਾਹਣ ਤਾਂ ਛੱਡਿਆ ਹੀ ਕੋਈ ਨਹੀਂ, ਵਾਹਣ ਤੋਂ ਵੀ ਖਾਲੀ ਕਰਤੇ ਯਾਰ। ਫਿਰ ਆਪਾਂ ਹੁਣ ਆਪਾਂ ਰੌਲਾ ਕਿਉਂ ਪਾਉਂਦੇ ਵੀ ਟੈਂਪਰੇਚਰ ਵੱਧ ਗਿਆ, ਤਾਪਮਾਨ ਵੱਧ ਗਿਆ, ਗਰਮੀ ਇੰਨੀ ਹੋ ਗਈ? ਕਿੰਨੇ ਦਰਖਤ ਐਤਕੀ ਬਾਈ ਫੂਕੇ ਲੋਕਾਂ ਨੇ, ਕਿੰਨੀ ਅੱਗ ਲਾਈ ਲੋਕਾਂ ਨੇ ਦਰਖਤਾਂ ਨੂੰ। ਕੋਈ ਸੋਚ ਨਹੀਂ ਰਿਹਾ ਇਹਨਾਂ ਗੱਲਾਂ ਬਾਰੇ, ਕੋਈ ਸੋਚ ਨਹੀਂ ਰਿਹਾ। ਲਿਓ ਜੀ, ਏਸੀ ਪਹਿਲਾਂ 2 ਸੀ, ਹੁਣ 4 ਕਰ ਦਿਓ, 4 ਸੀ, ਹੁਣ 5 ਕਰ ਦਿਓ। ਏਸੀਆਂ ਦੇ ਕਿੰਨਾ ਚਿਰ ਚੱਲੋਗੇ? ਏਸੀ ਵੀ ਤਾਂ ਅੱਗ ਹੀ ਪੈਦਾ ਕਰਦੇ ਆ ਚਾਰ ਚੁਫੇਰੇ।
ਆਹ ਬਿਜਲੀ ਫਰੀ ਕਰਕੇ ਸਾਰਾ ਮੁਲਕ ਏਸੀਆਂ ਕੰਨੀ ਪੈ ਗਿਆ, ਦਰਖਤਾਂ ਕੰਨੀ ਕਿਸੇ ਦਾ ਕੋਈ ਧਿਆਨ ਨਹੀਂ।
ਨਾ ਨਾ ਨਾ, ਇਹ ਸਰਕਾਰ ਡਰਾਮੇ ਕਰੀ ਜਾਂਦੀ ਆ, ਖਾਨਾ ਪੂਰਤੀਆਂ ਕਰੀ ਜਾਂਦੀ ਆ ਯਾਰ ਅਸਲ ਤਾਂ।
ਹਾਂ,
ਸੋ ਪੰਜਾਬ ਦੇ ਲੋਕੋ ਬਾਈ, ਤੁਹਾਨੂੰ ਅਸੀਂ ਤਾਂ ਇਹੀ ਮੱਥਾ ਮਾਰਦੇ ਫਿਰਦੇ ਆ, ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਪਾਣੀ ਬਚਾ ਲਓ ਓਏ, ਬਚਾ ਲਓ ਇਹ ਧਰਤੀ ਨੂੰ, ਰੱਬ ਦਾ ਵਾਸਤਾ ਤੁਹਾਨੂੰ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਵਾਸਤਾ, ਬਚਾ ਲਓ। ਇਹ ਉੱਠ ਕੇ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ ਓਏ, ਇਹਦੇ ਬਾਰੇ ਰੌਲਾ ਪਾਓ, ਸਾਨੂੰ ਨਹਿਰੀ ਪਾਣੀ ਦਿਓ। ਉਹ ਯੂਨੀਅਨ ਵਾਲਿਓ, ਆ ਕਿਸਾਨ ਯੂਨੀਅਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਮੈਂ, ਉਹ ਤੁਸੀਂ ਧੱਕੇ ਨਾਲ ਕਹਿੰਦੇ ਹੁੰਦੇ ਅਸੀਂ ਕੋਲੇ ਖੜਿਆਂ, ਲਾਓ ਅੱਗ, ਕਿਹੜਾ ਰੋਕੂਗਾ?
ਉਹ ਤੁਸੀਂ ਆਹ ਗੱਲ ਦੇ ਉੱਤੇ ਰੌਲਾ ਪਾਓ, ਸਰਕਾਰ ਨੂੰ ਕਹੋ ਵੀ ਅਸੀਂ ਖੜੇ ਆ, ਆ ਜਾਓ। ਨਹਿਰੀ ਪਾਣੀ ਸਾਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂ ਸਾਨੂੰ ਧਰਤੀ ਹੇਠੋਂ ਪਾਣੀ ਮੁਕਾਇਆ ਜਾ ਰਿਹਾ? ਕਿਉਂ ਫਸਲਾਂ ਦਾ ਸਾਨੂੰ ਕੋਈ ਤੁਸੀਂ ਇਹਦਾ ਬਦਲੀਕਰਨ ਦਿਓ, ਫਸਲਾਂ ਦਾ ਬਦਲ ਦਿਓ, ਕੋਈ ਝੋਨੇ ਦਾ ਬਦਲ ਦਿਓ, ਕੋਈ ਹੋਰ ਫਸਲਾਂ ਦੇ ਰੇਟ ਦਿਓ, ਭਾਅ ਦਿਓ, ਉਹਦਾ ਕੋਈ ਮੰਡੀਕਰਨ ਹੋਵੇ ਚੰਗੀ ਤਰ੍ਹਾਂ ਦਾ, ਉਹਦੀ ਕੋਈ ਖਰੀਦ ਚੰਗੀ ਤਰ੍ਹਾਂ ਹੋਵੇ ਸਰਕਾਰੀ ਤੌਰ ਦੇ ਉੱਤੇ, ਕੋਈ MSP ਦੇ ਉੱਤੇ ਕੁਛ ਬਣੇ। ਉਹ ਉਹਨਾਂ ਗੱਲਾਂ ਬਾਰੇ ਲੜੋ, ਉਹ ਯੂਨੀਅਨ ਵਾਲਾ ਉਹ ਆਹ ਨਾ ਲੜੋ, ਉਹ ਅਸੀਂ ਧੱਕੇ ਨਾਲ ਤੁਹਾਨੂੰ ਅੱਗ ਲਵਾਵਾਂਗੇ, ਓਏ ਧੱਕੇ ਨਾਲ ਅਸੀਂ ਖੜੇ ਹਾਂ, ਓਏ ਕਿਹੜਾ ਰੋਕੂਗਾ, ਪਹਿਲਾਂ ਝੋਨਾ ਲਾਓ, ਓਏ ਅਸੀਂ ਖੜੇ ਹਾਂ। ਓਏ ਆਹ ਕੰਮ ਨਾ ਕਰੋ, ਓਏ ਤੁਸੀਂ ਆਪ ਵੈਰੀ ਬਣ ਰਹੇ ਹੋ ਆਪਦੀਆਂ ਨਸਲਾਂ ਦੇ, ਓਏ ਆਪਦੀਆਂ ਪੀੜ੍ਹੀਆਂ ਦੇ, ਓਏ ਤੁਹਾਡਾ ਆਉਣ ਵਾਲਾ ਭਵਿੱਖ ਤਬਾਹ ਹੋ ਜਾਣਾ। ਓਏ ਸੋਚ ਲਓ, ਸਮਝ ਲਓ। ਓਏ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਬਾਹਲੇ ਹੁਣ ਇੱਥੇ ਕਈ ਸੁਝਾਅ ਦੇਣਗੇ, ਤੂੰ ਬਾਹਲਾ ਸਿਆਣਾ ਆ ਗਿਆ, ਫੈਕਟਰੀਆਂ ਕਿੰਨਾ ਪਾਣੀ ਕੱਢਦੀਆਂ, ਫਲਾਨਾ ਐ ਕਰਦੀਆਂ। ਉਹ ਜੇ ਉਹ ਕੱਢਦੀਆਂ ਅਸੀਂ ਤਾਂ ਉਹਨੂੰ ਵੀ ਰੋਕਦੇ ਆ, ਉਹ ਵੀ ਪਾਬੰਦੀ ਹੋਣੀ ਚਾਹੀਦੀ ਆ। ਉਹ ਤੁਸੀਂ ਆਪ ਤਾਂ ਰੁਕ ਜਾਓ। ਮੇਰੀ ਬੇਨਤੀ ਆ ਜਿੰਨੀ।